ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V ਅਠਾਰਾਂ ਨਿਊਜ਼ ਤੋਂ। A V ਅਠਾਰਾਂ ਵੱਲੋਂ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਜਿਹੇ ਅਦਾਰੇ, ਅਜਿਹੀਆਂ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਈ ਜਾਵੇ ਜਿਨ੍ਹਾਂ ਦਾ ਡਾਇਰੈਕਟ ਜਾਂ ਇਨਡਾਇਰੈਕਟ ਵੇ ਦੇ ਵਿੱਚ ਤੁਹਾਡੀ ਲਾਈਫ ਦੇ ਵਿੱਚ ਬਹੁਤ ਵੱਡਾ ਕੰਟਰੀਬਿਊਸ਼ਨ ਹੁੰਦਾ ਵੈ। ਜਿੱਥੇ ਅਸੀਂ ਸ਼ਹਿਰ ਦੀਆਂ ਅਲੱਗ-ਅਲੱਗ ਸਮਾਜਿਕ, ਸਿਆਸਤਦਾਨ, ਧਾਰਮਿਕ, ਡਾਕਟਰ ਸਾਹਿਬਾਨ, ਵਕੀਲ ਸਾਹਿਬਾਨ, ਪੁਲਿਸ ਅਫਸਰ ਸਾਹਿਬਾਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਉੱਥੇ ਹੀ ਸਾਡੇ ਸ਼ਹਿਰ 'ਚ ਕੀ ਨਵਾਂ ਵਾਪਰ ਰਿਹਾ, ਕੀ ਨਵਾਂ ਲਾਂਚ ਹੋ ਰਿਹਾ ਵੈ ਤੇ ਕੀ ਨਵੀਆਂ ਸੇਵਾਵਾਂ ਪਹੁੰਚ ਰਹੀਆਂ ਨੇ, ਉਹ ਵੀ ਤੁਹਾਡੇ ਤੱਕ ਪਹੁੰਚਾਉਣਾ ਅਸੀਂ ਆਪਣਾ ਜਿਹੜਾ ਕੰਮ ਸਮਝਦੇ, ਆਪਣਾ ਕਰਮ ਸਮਝਦੇ ਹਾਂ। ਅੱਜ ਸਾਡੀ A V ਅਠਾਰਾਂ ਦੀ ਟੀਮ ਖਾਸ ਤੌਰ ਦੇ ਉੱਤੇ ਸਾਡੇ ਖੰਨੇ ਦੇ famous Khanna multi speciality Khanna nursing home ਵਿਖੇ ਪਹੁੰਚੀ ਹੈ, ਜਿੱਥੇ ਕਿ ਅੱਜ ਮੈਂ ਡਾਕਟਰ KHANNA ਜਾਂ ਮੈਮ KHANNA ਬਾਰੇ ਕੋਈ ਗੱਲ ਨਹੀਂ ਕਰੂੰਗਾ। ਅੱਜ ਕਰਾਂਗੇ ਜੀ ਜਿਹੜੀ ਉਹਨਾਂ ਦੀ ਨਵੀਂ ਪੀੜ੍ਹੀ ਹੈ, ਉਹ ਆਪਣੀ ਹਿਊਮੈਨਿਟੇਰੀਅਨ ਗਰਾਊਂਡ ਦੇ ਉੱਤੇ ਡਾਕਟਰੀ ਦੇ ਵਿੱਚ ਆਪਣੀਆਂ ਸੇਵਾਵਾਂ ਦੇਣ ਲਈ ਪੂਰੇ ਤਰੀਕੇ ਦੇ ਨਾਲ ਤਿਆਰ ਹੈ। ਤੇ ਕਿੰਨਾ ਮਾਣ ਦੀ ਗੱਲ ਹੈ ਇੱਕ ਪੇਰੈਂਟਸ ਦੇ ਲਈ ਕਿ ਉਹਨਾਂ ਦਾ ਬੱਚਾ ਵੀ ਉਹੀ ਲੈਗੇਸੀ ਨੂੰ, ਉਹੀ ਟੈਂਡੈਂਸੀ ਨੂੰ ਫੋਲੋ ਕਰ ਰਿਹਾ ਹੈ ਜਿਨ੍ਹਾਂ ਨਾਲ ਉਹਨਾਂ ਨੇ ਸਮਾਜ ਦੇ ਵਿੱਚ ਇੱਕ ਅਲੱਗ ਰੁਤਬਾ ਬਣਾਇਆ ਹੋਇਆ ਤੇ ਲੋਕਾਂ ਦੇ ਵਿੱਚ, ਲੋਕ ਸੇਵਾ ਦੇ ਵਿੱਚ, ਕਿਉਂਕਿ ਡਾਕਟਰੀ ਤੋਂ ਬੜਾ ਕੋਈ ਪ੍ਰੋਫੈਸ਼ਨ ਨਹੀਂ ਜਿਹਦੇ ਨਾਲ ਕਿ ਆਪਾਂ ਹਿਊਮੈਨਿਟੇਰੀਅਨ ਗਰਾਊਂਡ ਤੇ ਆਮ ਜ਼ਰੂਰਤਮੰਦ ਲੋਕਾਂ ਦੀ ਮਦਦ ਕਰ ਸਕੀਏ। ਆਓ ਗੱਲ ਕਰਦੇ ਹਾਂ ਜਿਹੜੀ ਕਿ ਨਵੀਂ ਪੀੜ੍ਹੀ ਅੱਜ ਤੋਂ ਖੰਨਾ ਨਰਸਿੰਗ ਹੋਮ ਦੇ ਨਾਲ ਜੁੜੀ ਹੈ, ਹੈ ਇਹਨਾਂ ਦਾ ਹੀ ਹੈ ਜੀ, ਬਟ ਇਹਨਾਂ ਦੀਆਂ ਸੇਵਾਵਾਂ ਹੁਣ ਔਨ ਏਅਰ ਹੋ ਚੁੱਕੇ ਨੇ। ਆਓ ਗੱਲ ਕਰਦੇ ਹਾਂ ਡਾਕਟਰ ਮਿਨਾਲ KHANNA ਜੀ ਦੇ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
Thank you ਜੀ, thank you. ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜੀ ਮੈਂ T V eighteen news channel ਦਾ, ਅ, ਵਾਲੀਆ ਸਾਹਿਬ ਦਾ, ਵਡੇਰਾ ਸਾਹਿਬ ਦਾ thanks ਕਰਨਾ ਚਾਹੂੰਗਾ ਜੀ ਕਿ ਤੁਸੀਂ ਇਹ ਮੌਕਾ ਦੇ ਰਹੇ ਹੋ ਕਿ ਮੈਂ ਆਪਣੀ ਆਵਾਜ਼ ਸਾਰਿਆਂ ਤੱਕ ਪਹੁੰਚਾ ਸਕਦਾ ਹਾਂ ਅਤੇ ਸਾਰੇ ਦਰਸ਼ਕਾਂ ਦਾ ਜੋ ਦੇਖ ਰਹੇ ਨੇ, ਅਤੇ ਮੈਂ ਸਭ ਦਾ thanks ਕਰਨਾ ਚਾਹੂੰਗਾ। ਸਰ, ਮੈਂ ਡਾਕਟਰ ਮਿਨਾਲ KHANNA ਹਾਂ ਜੀ, ਮੈਂ ਕਾਰਡੀਓਲੋਜਿਸਟ ਹਾਂ। ਮੈਂ ਆਪਣੀ M D medicine D M C Ludhiana ਤੋਂ ਕੀਤੀ ਸੀਗੀ ਅਤੇ ਆਪਣੀ D M D M cardiology ਮੈਂ ਕੇ ਐਮ ਸੀ ਮਨੀਪਾਲ ਤੋਂ ਕਰਕੇ ਆਇਆ। ਲਾਸਟ ਇੱਕ ਡੇਢ ਸਾਲ ਤੋਂ ਮੈਂ ਸਿਵਲ ਹਸਪਤਾਲ ਅੰਬਾਲਾ ਦੇ ਵਿੱਚ ਕੰਮ ਕਰ ਰਿਹਾ ਸੀਗਾ। ਹੁਣ ਮੈਂ ਖੰਨਾ ਨਰਸਿੰਗ ਹੋਮ, ਜਿਹੜਾ ਮੇਰੇ ਫਾਦਰ ਨੇ ਐਸਟੈਬਲਿਸ਼ ਕੀਤਾ ਸੀਗਾ, ਉਹਨਾਂ ਦੇ ਨਾਲ ਇੱਥੇ ਮੈਂ ਸੇਵਾਵਾਂ ਦੇਣਾ ਚਾਹੁੰਦਾ। ਸਰ, ਮੈਂ ਡੀ ਐਮ ਕਾਰਡੀਓਲੋਜੀ ਦਾ ਲਾਸਟ ਇੱਕ ਸਾਲ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੈਂ ਸਿਵਲ ਹਸਪਤਾਲ 'ਚ ਜਦ ਕੰਮ ਕੀਤਾ ਤਾਂ ਤੁਸੀਂ ਜਾਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਆਲਮੋਸਟ ਇੱਕ ਸਾਲ ਦੇ ਵਿੱਚ ਵਿੱਚ ਅੱਠ ਸੌ ਤੋਂ ਨੌ ਸੌ ਐਸੇ ਪੇਸ਼ੈਂਟਸ ਦਾ ਇਲਾਜ ਕੀਤਾ ਜਿਨ੍ਹਾਂ ਨੂੰ ਹਾਰਟ ਅਟੈਕ ਆਇਆ ਹੋਇਆ ਸੀਗਾ ਅਤੇ ਆਪਾਂ ਉਹਨਾਂ ਦੀ ਜਾਨ ਬਚਾਈ। ਅਤੇ ਹੁਣ ਮੈਂ ਜੇ ਚਾਹੁੰਦਾ ਤਾਂ ਮੈਂ ਅੰਬਾਲੇ ਤੋਂ ਕਿਤੇ ਕੋਈ ਵੱਡੇ ਸ਼ਹਿਰ 'ਚ ਜਾ ਕੇ ਸੈਟਲ ਹੋਣਾ ਪਸੰਦ ਕਰਦਾ, ਪਰ ਮੇਰਾ ਹਮੇਸ਼ਾ ਤੋਂ ਇਹ ਮਨ ਸੀਗਾ ਕਿ ਮੈਂ ਆਪਣੇ ਸ਼ਹਿਰ ਵਾਪਸ ਆਵਾਂ ਅਤੇ ਇੱਥੇ ਸੇਵਾਵਾਂ ਪ੍ਰੋਵਾਈਡ ਕਰਾਂ ਕਿ ਜੋ ਮੇਰੇ ਡੈਡੀ ਨੇ ਪਿਛਲੇ ਤੀਹ ਸਾਲ ਤੋਂ, ਡੈਡੀ ਅਤੇ ਮੰਮਾ ਨੇ ਤੀਹ ਸਾਲਾਂ ਤੋਂ ਇੱਥੇ ਐਸਟੈਬਲਿਸ਼ ਕੀਤਾ, ਮੈਂ ਉਸ ਤੱਕ ਲੋਕਾਂ ਤੱਕ ਪਹੁੰਚ ਸਕਾਂ ਅਤੇ ਲੋਕਾਂ ਨੂੰ ਉਹ ਸੇਵਾਵਾਂ ਪ੍ਰੋਵਾਈਡ ਕਰੀਏ। ਸਰ, ਮੈਂ ਬੀਇੰਗ ਅ ਕਾਰਡੀਓਲੋਜਿਸਟ, ਮੈਂ ਇੱਥੇ ਜੇ ਕਿਸੇ ਨੂੰ ਹਾਰਟ ਅਟੈਕ ਆਉਂਦਾ, ਉਸਦਾ ਹਰ ਤਰੀਕੇ ਦਾ ਇਲਾਜ ਸਾਡੇ ਕੋਲ ਹੁੰਦਾ, ਜਿਹਦੇ ਵਿੱਚ ਕੋਈ ਖੂਨ ਦਾ ਕਤਰਾ ਜੇ ਬਣੇ, ਉਹਨੂੰ ਪਿਘਲਾਉਣ ਲਈ ਇੰਜੈਕਸ਼ਨ ਹੁੰਦਾ। ਜੇ ਉਹਦੇ ਨਾਲ ਵੀ ਠੀਕ ਨਾ ਹੋਵੇ ਤਾਂ ਅਸੀਂ ਸਟੈਂਟ ਪਾ ਕੇ ਵੀ ਉਹਦਾ ਇਲਾਜ ਕਰਦੇ ਹਾਂ। ਜੇ ਕਿਸੇ ਦੀ ਧੜਕਣ ਘੱਟ ਜਾਂ ਵੱਧ ਹੋਵੇ, ਅਸੀਂ ਉਹਦਾ ਪੇਸਮੇਕਰ ਪਾ ਕੇ ਇਲਾਜ ਕਰਦੇ ਹਾਂ। ਜੇ ਹਾਰਟ ਦੀ ਪੰਪਿੰਗ ਘੱਟ ਹੋਵੇ ਤਾਂ ਪੇਸਮੇਕਰ ਵਰਗੀ ਹੀ ਇੱਕ ਚੀਜ਼ ਹੁੰਦੀ ਹੈ ਸੀ ਆਰ ਟੀ, ਅਸੀਂ ਉਹਦਾ ਵੀ ਇਲਾਜ ਕਰਦੇ ਹਾਂ। ਜਿਵੇਂ ਆਪਾਂ ਤੁਸੀਂ ਜਾਣਦੇ ਹੋਵੋਗੇ ਕਿ ਬੱਚਿਆਂ ਦੇ ਵਿੱਚ ਜਦੋਂ ਪੈਦਾਇਸ਼ੀ ਕੋਈ ਹਾਰਟ ਦੇ ਵਿੱਚ ਛੇਕ ਹੁੰਦਾ, ਆਪਾਂ ਉਹ ਛੇਕ ਦਾ ਵੀ ਇਲਾਜ ਕਰਦੇ ਹਾਂ, ਜਿਹਨੂੰ A S D, V S D ਜਾਂ ਫਿਰ ਪੀ ਡੀ ਏ ਕਹਿੰਦੇ ਨੇ। ਅਸੀਂ ਉਹ ਵੀ ਛੇਕ ਬੰਦ ਕਰ ਦਿੰਦੇ ਹਾਂ, ਜਿਹਦੇ ਨਾਲ ਆਪਣਾ ਬਹੁਤ ਵਧੀਆ ਰਿਜ਼ਲਟ ਆ ਜਾਂਦਾ ਹੈ।
ਅਤੇ ਆਹ ਸੇਵਾਵਾਂ ਅਸੀਂ ਇੱਥੇ KHANNA ਨਰਸਿੰਗ ਹੋਮ ਦੇ ਵਿੱਚ ਦੇ ਰਹੇ ਹਾਂ। ਚੌਵੀ ਘੰਟੇ ਅਸੀਂ ਅਵੇਲੇਬਲ ਹਾਂ sir, any time, no problem. ਅਤੇ ਦੂਜੀ ਗੱਲ ਇਹ ਹੈ ਸਰ ਕਿ ਅਸੀਂ ਇੱਕ ਇੱਥੇ ਹੋਰ ਮਸ਼ੀਨ ਲਾਂਚ ਕਰਨ ਜਾ ਰਹੇ ਹਾਂ, ਜਿਹਨੂੰ ਕਹਿੰਦੇ ਨੇ ਆਈਵਸ। ਆਈਵਸ ਦਾ ਫੁੱਲ ਫਾਰਮ ਹੈਗਾ ਜੀ ਇੰਟਰਾਵੀਨਸ ਅਲਟਰਾਸਾਊਂਡ। ਇਹ ਮਸ਼ੀਨ ਸਿਰਫ ਪੰਜਾਬ ਦੇ ਦੋ ਤਿੰਨ ਸੈਂਟਰਸ ਦੇ ਵਿੱਚ ਉਪਲਬਧ ਹੈ ਅਤੇ ਅਸੀਂ ਆਹ ਮਸ਼ੀਨ ਇੱਥੇ ਖਾਸ ਖੰਨੇ 'ਚ ਉਪਲਬਧ ਕਰਾਈ ਹੈ ਤਾਂ ਜੋ ਆਪਾਂ ਜਿਨ੍ਹਾਂ ਦਾ ਵੀ ਇਲਾਜ ਕਰੀਏ, ਉਹਨਾਂ ਦਾ ਬਹੁਤ ਵਧੀਆ ਇਲਾਜ ਹੋ ਸਕੇ ਅਤੇ ਰਿਜ਼ਲਟ ਸਾਡੇ ਬਹੁਤ ਵਧੀਆ ਆਉਣ। ਆਈਵਸ ਦੀ ਮਸ਼ੀਨ ਦਾ ਸਰ ਆਹ ਫਾਇਦਾ ਹੈ ਕਿ ਉਹ ਇੰਨੀ ਕੁ ਛੋਟੀ ਚੀਜ਼ ਹੁੰਦੀ ਹੈ ਕਿ ਜਿਹੜੀ ਆਪਣੀ ਹਾਰਟ ਦੀ ਨਾੜੀ ਹੈ, ਜਿਹਦਾ ਸਾਈਜ਼ ਹੀ ਦੋ ਤੋਂ ਤਿੰਨ ਐਮ ਐਮ ਹੁੰਦਾ, ਜੋ ਬਹੁਤ ਹੀ ਛੋਟੀ ਚੀਜ਼ ਹੁੰਦੀ ਹੈ, ਉਹਦੇ ਵਿੱਚ ਉਹ ਅਲਟਰਾਸਾਊਂਡ ਜਾਂਦਾ ਹੈ ਅਤੇ ਆਪਾਂ ਨੂੰ ਦੱਸਦਾ ਕਿ ਕਿੰਨੀ ਕੁ ਵੱਡੀ ਬਲੋਕੇਜ ਹੈ ਅਤੇ ਆਪਾਂ ਨੂੰ ਸਟੈਂਟ ਜਿਹੜਾ ਪਾਇਆ ਹੈ ਉਹ ਵਧੀਆ ਤਰੀਕੇ ਨਾਲ ਅੰਦਰ ਬੈਠ ਗਿਆ ਹੈ ਕਿ ਨਹੀਂ ਬੈਠਿਆ ਹੈ, ਜਿਸ ਦੇ ਨਾਲ ਮਰੀਜ਼ ਦੀ ਜਾਨ ਬਚਣ ਦੇ ਚਾਂਸਸ ਹੋਰ ਵੀ ਜ਼ਿਆਦਾ ਹੁੰਦੇ ਨੇ ਅਤੇ ਰਿਜ਼ਲਟਸ ਤਾਂ ਬਹੁਤ ਹੀ ਜ਼ਿਆਦਾ ਵਧੀਆ ਆਉਂਦੇ ਨੇ। ਅਤੇ ਅਸੀਂ ਬਹੁਤ ਹੀ ਜਲਦੀ ਉਹ ਮਸ਼ੀਨ ਦਾ ਇੱਥੇ ਉਦਘਾਟਨ ਕਰਕੇ ਸ਼ਹਿਰ ਵਾਸੀਆਂ ਨੂੰ ਇਸ ਚੀਜ਼ ਦਾ ਫਾਇਦਾ ਦਿਵਾਵਾਂਗੇ।
ਬਹੁਤ ਵਧੀਆ ਗੱਲ ਹੈ KHANNA ਸਾਹਿਬ, ਜਿਵੇਂ ਕਿ ਤੁਸੀਂ ਦੱਸਿਆ ਬਹੁਤ ਅੱਜ ਕੱਲ੍ਹ ਐਡਵਾਂਸਡ ਟੈਕਨੋਲੋਜੀਜ਼ ਆ ਰਹੀਆਂ ਨੇ, ਜੇਕਰ ਬਿਮਾਰੀਆਂ ਵੱਧਦੀਆਂ ਨੇ ਤਾਂ ਸਰ ਉਹਨਾਂ ਦੇ ਇਲਾਜ ਵੀ ਆ ਰਹੇ ਨੇ, ਬੜੀ ਚੰਗੀ ਗੱਲ ਹੈ। ਸਰ ਆਪਾਂ ਦੇਖਿਆ ਕਿ ਇੱਕ ਪੇਰੈਂਟਸ ਲਈ ਬਹੁਤ ਵੱਡਾ ਨਾਮ ਹੁੰਦਾ ਸਰ, ਬਹੁਤ ਵੱਡਾ ਉਹਨਾਂ ਦਾ ਸਮਾਜ 'ਚ ਇੱਕ ਰੁਤਬਾ ਹੁੰਦਾ, ਤਾਂ ਕੁਦਰਤੀ ਗੱਲ ਹੈ ਜਦੋਂ ਉਸ ਲੈਗੇਸੀ ਨੂੰ ਆਪਾਂ ਜੁਆਇਨ ਕਰਦੇ ਹਾਂ। ਵੈਸੇ ਕੀ ਹੁੰਦਾ, ਅੱਜ ਕੱਲ੍ਹ ਦਾ ਯੂਥ ਸਰ ਕੰਮ ਕਰਦਾ ਵਾ ਤਾਂ ਜ਼ਿਆਦਾਤਰ ਫੋਰਨ ਮੂਵ ਕਰ ਜਾਂਦਾ, ਜਿਵੇਂ ਤੁਹਾਡੇ ਵਰਗੀ ਐਬਿਲਿਟੀ ਹੋਵੇ ਤਾਂ ਉਹ ਬਹੁਤ ਵੱਡੇ ਸ਼ਹਿਰ ਜਾਂ ਵੱਡੇ ਹਸਪਤਾਲਾਂ ਨੂੰ ਪ੍ਰੈਫਰ ਕਰਦਾ ਵਾ ਕਿ ਮੈਂ ਉੱਥੇ ਜਾ ਕੇ ਆਪਣੀਆਂ ਸੇਵਾਵਾਂ ਦੇਵਾਂ ਅਤੇ ਆਪਣੀ ਲਾਈਫ ਨੂੰ ਈਜ਼ੀ ਕਰਾਂ। ਤਾਂ ਸਰ ਇੱਕ ਤਾਂ ਲੈਗੇਸੀ ਦਾ ਭਾਰ ਢੋਣਾ ਅਤੇ ਉੱਤੇ ਆਪਣੇ ਸ਼ਹਿਰ ਦੇ ਵਿੱਚ ਕੰਮ ਕਰਨਾ ਕਿੰਨਾ ਕੁ ਸਰ ਡਿਫੀਕਲਟ ਤੇ ਚੈਲੰਜਿੰਗ ਲੱਗ ਰਿਹਾ ਹੈ?
ਸਰ, ਮੈਂ ਤੁਹਾਨੂੰ ਦੱਸਾਂ ਕਿ ਤੁਸੀਂ ਹੈਰਾਨ ਹੋਵੋਗੇ, ਮੈਂ ਤਾਂ ਸਰ ਹਮੇਸ਼ਾ ਮਤਲਬ ਮੇਰਾ ਬਚਪਨ ਤੋਂ ਮਨ ਸੀਗਾ ਕਿ ਮੈਂ ਕਦੇ ਯੂ ਐਸ ਜਾ ਕੇ ਸੈਟਲ ਹੋਵਾਂ ਅਤੇ ਮੈਂ ਉੱਥੇ ਦੋ ਮਹੀਨੇ ਗਿਆ ਵੀ ਸਰ, ਮੈਂ ਉੱਥੇ ਦੋ ਮਹੀਨੇ ਡਾਕਟਰੀ ਕੀਤੀ, ਪਰ ਸਰ ਮੇਰਾ ਤਾਂ ਮਨ ਨਹੀਂ ਲੱਗਿਆ ਉੱਥੇ, ਮੈਂ ਤਾਂ ਵਾਪਸ ਆ ਗਿਆ। ਮੈਂ ਆਹੀ ਸੋਚਿਆ ਕਿ ਮੇਰਾ ਤਾਂ ਜੇ ਮੈਂ ਆਪਣੀ ਜ਼ਿੰਦਗੀ 'ਚ ਮਕਸਦ ਮੇਰਾ ਆਹੀ ਹੈ ਕਿ ਮੈਂ ਆਪਣੇ ਦੇਸ਼ ਵਾਸੀਆਂ ਦੀ ਨਾਲ ਕੰਮ ਕਰਾਂ, ਆਪਣੇ ਸ਼ਹਿਰ ਵਾਸੀਆਂ ਲਈ ਕੰਮ ਕਰਾਂ ਅਤੇ ਉਹਨਾਂ ਨੂੰ ਆਪਣੀ ਸੇਵਾਵਾਂ ਦੇਵਾਂ। ਚਾਹੁੰਦਾ ਤਾਂ ਮੈਂ ਸਰ ਸੈਟਲ, ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਕਿਤੇ ਵੀ ਹੋ ਸਕਦਾ ਸੀਗਾ, ਪਰ ਇੱਦਾਂ ਕੋਈ ਦਿੱਕਤ ਨਹੀਂ ਸੀਗੀ। ਇਸ ਲਈ ਮੇਰਾ ਹਮੇਸ਼ਾ ਮਨ ਆਹੀ ਹੈ ਕਿ ਮੈਂ ਇੱਥੇ ਆ ਕੇ ਆਪਣੇ ਸ਼ਹਿਰ ਵਾਸੀਆਂ ਲਈ ਕੰਮ ਕਰਾਂ ਅਤੇ ਜੋ ਸੇਵਾਵਾਂ ਆਪਾਂ ਇੱਥੇ ਕਾਰਡੀਓਲੋਜਿਸਟ ਦੀ ਸੇਵਾ ਇੰਨੀ ਹੈ ਨਹੀਂ ਗੀ ਆਪਣੇ KHANNA ਸ਼ਹਿਰ ਦੇ ਵਿੱਚ ਅਤੇ ਚੌਵੀ ਘੰਟੇ ਤਾਂ ਕੋਈ ਵੀ ਨਹੀਂ ਹੈਗਾ ਇੱਥੇ। ਅਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਚੌਵੀ ਘੰਟੇ ਲਈ ਇੱਕ ਕਾਰਡੀਓਲੋਜਿਸਟ ਹੈਗਾ ਇੱਥੇ ਜੀ, ਤੁਸੀਂ ਬੇਚਿੰਤ ਹੋ ਕੇ ਸਾਡੇ ਕੋਲ ਆਓ, ਤੁਹਾਨੂੰ ਇੱਥੇ ਇਲਾਜ ਮਿਲੇਗਾ ਚੌਵੀ ਸੱਤ। ਅਤੇ ਅਸੀਂ ਤਾਂ ਇੱਥੇ ਜਿਹੜੇ ਆਯੁਸ਼ਮਾਨ ਸਕੀਮ ਹੈ, ਈ ਐਸ I scheme ਹੈ, ਸੀ ਜੀ ਐਚ ਐਸ ਸਕੀਮ ਹੈ, ਈ ਸੀ ਐਚ ਐਸ ਸਕੀਮ ਦੇ ਤਹਿਤ ਬਿਲਕੁਲ ਫ੍ਰੀ ਇਲਾਜ ਕਰਦੇ ਹਾਂ, ਜਿਹਦੇ ਵਿੱਚ ਮੋਸਟਲੀ ਸਾਰੇ ਲੋਕ ਕਵਰ ਹੋ ਜਾਂਦੇ ਨੇ। ਆਯੁਸ਼ਮਾਨ ਤਾਂ ਅੱਜ ਕੱਲ੍ਹ ਹਰ ਕਿਸੇ ਦੇ ਕੋਲ ਹੈ, ਤਾਂ ਕੋਈ ਪੈਸਾ ਨਹੀਂ ਚਾਰਜ ਹੁੰਦਾ ਕਿਸੇ ਤੋਂ। ਬਿਲਕੁਲ ਸਹੀ ਤਰੀਕੇ ਨਾਲ ਗਰੀਬ ਤੋਂ ਗਮੀ ਗਰੀਬ ਬੰਦਾ, ਅਮੀਰ ਤੋਂ ਅਮੀਰ ਬੰਦਾ ਆ ਕੇ ਸਾਡੇ ਤੋਂ ਇਲਾਜ ਕਰਵਾ ਸਕਦਾ ਹੈ।
ਬਹੁਤ ਵਧੀਆ ਸਰ ਨੇ ਗੱਲ ਦੱਸੀ ਹੈ ਕਿ ਕਿਤੇ ਵੀ ਜਾ ਸਕਦੇ ਸੀ, ਬਟ ਇਹੀ ਜਿਹੜੀ KHANNA ਦੰਪਤੀ, ਡਾਕਟਰ KHANNA ਦੰਪਤੀ ਦੇ ਸੰਸਕਾਰ ਨੇ ਤੇ ਉਹਨਾਂ ਨੂੰ ਸਮਝਾਇਆ ਗਿਆ ਵਾ ਤੇ ਜੋ ਇਨਸਾਨੀ ਜਾਮੇ ਦੀ ਇੱਕ ਆਇਡੈਂਟੀਟੀ ਦੱਸੀ ਗਈ ਹੈ, ਇੱਕ ਉਹਨਾਂ ਦਾ ਫਰਜ਼ ਦੱਸਿਆ ਗਿਆ, ਉਹਨੂੰ ਉਹਨਾਂ ਨੇ ਆਪਣੇ ਸ਼ਹਿਰ ਦੇ ਵਿੱਚ ਆਪਣੇ ਅਦਾਰੇ ਵਿੱਚ ਸੇਵਾਵਾਂ ਦੇ ਕੇ ਹੀ ਵਧਾਉਣਾ ਜ਼ਿਆਦਾ ਸ- ਵਧੀਆ ਸਮਝਿਆ। ਸਾਡੇ ਨਾਲ ਡਾਕਟਰ ਰਣਜੀਤ KHANNA ਵੀ, ਮੈਮ ਨੇਹਾ KHANNA ਜੀ ਵੀ ਨੇ। ਪਹਿਲਾਂ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ। ਡਾਕਟਰ ਸਾਹਿਬ, ਇੱਕ ਬਹੁਤ ਵੱਡੇ ਮਾਣ ਦੀ ਗੱਲ ਹੁੰਦੀ ਹੈ ਜੀ ਜਦੋਂ ਨੈਕਸਟ ਜਨਰੇਸ਼ਨ ਆ ਕੇ ਆਪਣੀਆਂ ਜ਼ਿੰਮੇਵਾਰੀਆਂ ਨੂੰ ਵੀ ਵੰਡਾਉਂਦੀ ਹੈ ਤੇ ਪਲੱਸ ਆਪਣੀ ਜਿਹੜੀ ਰਨ ਆਊਟ ਹੋ ਰਹੀ ਲੈਗੇਸੀ ਹੈ ਉਹਨੂੰ ਵੀ ਹੋਰ ਜ਼ਿਆਦਾ ਇਨਕਰੀਜ਼ ਕਰਨ ਦੀ ਕੋਸ਼ਿਸ਼ ਕਰਦੀ ਹੈ। ਤਾਂ ਸਰ ਸਾਡੇ ਚੈਨਲ ਦੇ ਰਾਹੀਂ ਅੱਜ ਬਿਲਕੁਲ ਨਿਊਟਰਲ ਹੋ ਕੇ ਸਰ ਆਪਣੇ ਬੇਟੇ ਨੂੰ ਕੀ ਬੈਸਟ ਵਿਸ਼ੇਸ ਦੇਣੀਆਂ ਚਾਹੁੰਦੇ ਹੋ?
ਅ, ਸਭ ਤੋਂ ਪਹਿਲਾਂ ਤਾਂ ਵਿੱਕੀ ਵਡੇਰਾ ਜੀ, ਹਰਪ੍ਰੀਤ ਵਾਲੀਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਔਰ A V eighteen news channel ਦਾ ਬਹੁਤ ਧੰਨਵਾਦ ਸਾਨੂੰ ਮੌਕਾ ਦੇਣ ਦੇ ਲਈ। ਅਤੇ ਮੈਂ ਅ, ਮਿਨਾਲ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਵਾਂਗਾ ਇਸ ਹਸਪੀਟਲ ਨੂੰ ਜੁਆਇਨ ਕਰਨ 'ਤੇ, ਕਿਉਂਕਿ ਇਹਦਾ ਵੀ ਇੱਕ ਬਚਪਨ ਦਾ ਡਰੀਮ ਸੀਗਾ ਵੀ ਮੈਂ ਇੱਥੇ ਸ਼ਹਿਰ 'ਚ ਆਵਾਂ ਅਤੇ ਆਪਣੇ ਸ਼ਹਿਰ ਵਾਸੀਆਂ ਦੀ ਸੇਵਾ ਕਰਾਂ। ਅੱਜ ਇਸ ਦਾ ਵੀ ਸੁਪਨਾ ਪੂਰਾ ਹੋਇਆ ਔਰ ਸਾਡਾ ਵੀ ਸੁਪਨਾ ਪੂਰਾ ਹੋਇਆ ਹੈ। ਔਰ ਜਦ ਬੱਚੇ ਆਉਂਦੇ ਆ ਤਾਂ ਤੁਸੀਂ ਮਾਂ ਪਿਓ ਦੀ ਖੁਸ਼ੀ ਦਾ ਠਿਕਾਣਾ ਤਾਂ ਮਹਿਸੂਸ ਕਰ ਸਕਦੇ ਹੋ, ਔਰ ਜਦ ਉਹ ਸਾਡੇ ਤੋਂ ਵੀ ਜ਼ਿਆਦਾ ਕੁਆਲੀਫਾਈਡ ਹੋ ਕੇ ਆਉਣ, ਸਾਡੇ ਤੋਂ ਵੀ ਜ਼ਿਆਦਾ ਏਬਲ ਬਣ ਕੇ ਆਉਣ, ਸੋ ਬੜੇ ਮਾਣ ਦੀ ਗੱਲ ਹੈ। ਔਰ ਮੈਂ ਇਹਦੇ ਨਾਲ ਨਾਲ ਸ਼ਹਿਰ ਵਾਸੀਆਂ ਨੂੰ ਇੱਕ ਹੋਰ ਦੱਸਣਾ ਚਾਹੁੰਦਾ ਵੀ ਅਸੀਂ ਹਮੇਸ਼ਾ ਲੇਟੈਸਟ ਟੈਕਨੋਲੋਜੀ ਦੇ ਨਾਲ ਔਰ ਲੇਟੈਸਟ ਮਸ਼ੀਨਾਂ ਦੇ ਨਾਲ ਸਾਰਾ ਇਲਾਜ ਮਰੀਜ਼ਾਂ ਦਾ ਕਰਦੇ ਹਾਂ। ਇਸ ਹਸਪਤਾਲ ਦੇ ਵਿੱਚ ਕੋਈ ਵੀ ਇਕਵਿਪਮੈਂਟ ਜਿਹੜਾ ਹੈ ਉਹ ਰਿਫਰਬਿਸ਼ ਨਹੀਂ ਹੈ, ਸਾਰਾ ਲੇਟੈਸਟ ਹੈ, ਟੈਕਨੋਲੋਜੀ ਹੈ। ਇੱਦਾਂ ਹੀ ਕੈਥ ਲੈਬ, ਆਈਵਸ। ਅਤੇ ਅਸੀਂ ਇਹ ਕੀਤਾ ਵੀ ਮਰੀਜ਼ ਨੂੰ ਜੋ ਫੋਰਟਿਸ ਜਾਂ ਮੈਕਸ ਜਾਂ ਅਪੋਲੋ ਜਾਂ ਕਿਤੇ ਵੀ ਕੋਈ ਇਹ ਮਿਲਦੀ ਹੈ, ਉਹ ਮਸ਼ੀਨ ਸਾਡੇ ਕੋਲ ਵੀ ਇੱਥੇ ਹੋਣੀ ਚਾਹੀਦੀ ਹੈ, ਤਾਂ ਕਿ ਅਸੀਂ ਉਹਨਾਂ ਤੋਂ ਬਰਾਬਰ ਪਰ ਉਹਨਾਂ ਤੋਂ ਅੱਧ ਖਰਚੇ 'ਤੇ ਇਲਾਜ ਕਰ ਸਕੀਏ। ਔਰ ਅਸੀਂ ਪਿੱਛੇ ਇਸ ਇੱਕ ਮਹੀਨੇ ਲਈ ਇੰਨਾ ਸਬਸਿਡਾਈਜ਼ ਕੀਤਾ ਹੈ ਹਾਰਟ ਦਾ ਇਲਾਜ, ਜਿਸ ਤਰ੍ਹਾਂ ਐਂਜੀਓਗ੍ਰਾਫੀ ਜਿਹੜੀ ਰੂਟੀਨ 'ਚ ਇਹਨਾਂ ਬੜੇ ਹਸਪਤਾਲਾਂ 'ਚ ਪੰਦਰਾਂ ਹਜ਼ਾਰ ਦੀ ਹੁੰਦੀ ਹੈ, ਇਸ ਵੇਲੇ ਸੱਤ ਹਜ਼ਾਰ 'ਚ ਹੋ ਰਹੀ ਹੈ। ਜਿਹੜਾ ਸਟੈਂਟ, ਇੱਕ ਸਟੈਂਟ ਦੇ ਨਾਲ ਜੇ ਇਲਾਜ ਜਿਹੜਾ ਬੜੇ ਹਸਪਤਾਲਾਂ 'ਚ ਕਿਸੇ 'ਚ ਢਾਈ ਤਿੰਨ ਲੱਖ ਰੁਪਏ ਤੋਂ ਘੱਟ ਨਹੀਂ ਹੁੰਦਾ, ਉਹ ਅਸੀਂ ਇੱਕ ਲੱਖ 'ਚ ਕਰ ਰਹੇ ਹਾਂ। ਅਤੇ ਇਸੇ ਤਰ੍ਹਾਂ ਹੀ ਅਸੀਂ ਕੰਪਲੀਟ ਕਾਰਡੀਅਕ ਚੈੱਕਅਪ ਦੀ ਫੈਸਿਲਿਟੀ ਜਿਹੜੀ ਕਿ ਚਾਰ ਦਿਨ ਪਹਿਲਾਂ ਸਾਡੇ ਹਸਪਤਾਲ 'ਚ ਹੀ ਪੈਂਤੀ ਸੌ ਦੀ ਸੀ, ਅਸੀਂ ਸਿਰਫ ਆਪਣੇ ਪੱਲਿਓਂ ਕੁਛ ਪਾ ਕੇ ਉਹਨੂੰ ਸਿਰਫ ਤੇਰ੍ਹਾਂ ਸੌ ਰੁਪਏ 'ਚ ਕਰ ਰਹੇ ਹਾਂ। ਸੋ ਜਿਹੜੇ ਬੰਦਿਆਂ ਨੇ ਇਸ ਚੀਜ਼ ਦਾ ਵੀ ਇਲਾਜ ਕਰਾਉਣਾ, ਇਹ ਇੱਕ ਮਹੀਨੇ ਲਈ ਵੈਲਿਡ ਹੈ, ਉਹ ਵੀ ਕਰ ਸਕਦੇ ਹੈ। ਅਦਰਵਾਈਜ਼ ਮਿਨਾਲ ਚੌਵੀ ਘੰਟੇ ਲਈ ਇਸ ਸੈਟਅਪ 'ਚ ਅਵੇਲੇਬਲ ਹੈ। ਨਿਸ਼ਚਿੰਤ ਹੋ ਕੇ ਜੇ ਕਿਸੇ ਨੂੰ ਕੋਈ ਤਕਲੀਫ ਹੁੰਦੀ ਹੈ, ਉਹ ਇੱਥੇ ਆ ਸਕਦਾ ਔਰ ਪ੍ਰੋਪਰ ਕਾਰਡੀਓਲੋਜਿਸਟ ਨੂੰ ਚਾਹੇ ਅੱਧੀ ਰਾਤ ਹੋਵੇ ਉੱਠ ਕੇ ਆਪ ਦੇਖੇਗਾ ਔਰ ਇਲਾਜ ਕਰੇਗਾ। Thank you so much.
Thank you Khanna ਸਾਹਿਬ। ਬਿਲਕੁਲ ਜੀ, ਜੋ ਆਪਣੀ ਔਲਾਦ ਤੋਂ ਇੱਕ ਉਮੀਦਾਂ ਹੁੰਦੀਆਂ ਨੇ, ਬਿਲਕੁਲ ਉਹਨਾਂ ਨੂੰ ਪੂਰੀਆਂ ਕਰਦੇ ਹਾਂ। ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਮਿਨਾਲ ਜੀ ਇੱਦਾਂ ਹੀ ਆਪਣੇ ਪੇਰੈਂਟਸ ਦਾ ਅਤੇ ਸਾਡੇ ਸ਼ਹਿਰ ਦਾ ਨਾਮ ਰੋਸ਼ਨ ਕਰਨਗੇ। ਸਾਡੇ ਨਾਲ ਮੈਮ ਨੇਹਾ KHANNA ਵੀ ਬੈਠੇ ਨੇ। ਮੈਮ, ਦੇਖਿਆ ਵਾ ਕਿ ਬਹੁਤ ਇੱਕ ਭਾਵਨਾਤਮਕ ਜੁੜਾਵ ਹੁੰਦਾ ਵਾ ਬੱਚੇ ਨਾਲ ਜੀ, ਅਤੇ ਉੱਤੋਂ ਜਦੋਂ ਬੱਚਾ ਬਹੁਤ ਜ਼ਿਆਦਾ ਵਧੀਆ ਕਰਦਾ ਵਾ ਅਤੇ ਵਧੀਆ ਕਰਨ ਦੇ ਵੱਲ ਆਪਣਾ ਕਦਮ ਅੱਗੇ ਵਧਾਉਂਦਾ ਵਾ, ਤਾਂ ਅੱਜ ਉਹਨਾਂ ਨੇ ਜਦੋਂ ਬੜਾ ਅੱਛਾ ਡਿਸੀਜਨ ਲਿੱਤਾ ਕਿ ਮੈਂ ਖੰਨੇ ਦੇ ਵਿੱਚ ਆਪਣੀ ਅਦਾਰੇ ਨੂੰ ਜੁਆਇਨ ਕਰੂੰਗਾ ਅਤੇ ਆਪਣੇ ਇਲਾਕੇ ਦੇ ਵਿੱਚ ਆਪਣੀਆਂ ਜਿਹੜੀਆਂ ਸੇਵਾਵਾਂ ਨੇ ਉਹ ਦਊਂਗਾ। ਕਿਉਂਕਿ ਮੈਮ ਆਪਾਂ ਦੇਖਿਆ ਕਿ KHANNA ਨਰਸਿੰਗ ਹੋਮ ਦੀ ਇੱਕ ਲੈਗੇਸੀ ਹੈ ਕਿ ਹਰੇਕ ਅਪਡੇਸ਼ਨ ਜਿਹੜੀ ਵੀ ਟਰੀਟਮੈਂਟ ਦੇ ਵਿੱਚ ਆਉਂਦੀ ਹੈ, ਚਾਹੇ ਉਹ ਮਸ਼ੀਨਾਂ ਦੇ ਵਿੱਚ ਹੋਵੇ, ਚਾਹੇ ਡਾਕਟਰ ਸਾਹਿਬਾਨਾਂ 'ਚ ਹੋਵੇ, ਤਾਂ ਹਮੇਸ਼ਾ ਉਹ ਚੀਜ਼ ਲਈ ਸਾਡੇ ਸ਼ਹਿਰ ਵਾਸੀਆਂ ਨੂੰ ਹੁਣ ਲੁਧਿਆਣੇ, ਜਲੰਧਰ, ਮੋਹਾਲੀ ਨਹੀਂ ਜਾਣਾ ਪੈਂਦਾ ਹੈਗਾ। ਖੰਨੇ ਦੇ ਵਿੱਚ ਉਹ ਚੀਜ਼ ਸਾਰੀ ਅਵੇਲੇਬਲ ਹੁੰਦੀ ਹੈ। ਤਾਂ ਅੱਜ ਮੈਮ ਜਦੋਂ ਨੈਕਸਟ ਜਨਰੇਸ਼ਨ ਆਪਣੀ ਰਿਸਪੌਂਸਿਬਿਲਟੀ ਨੂੰ ਚੱਕਣ ਦੇ ਲਈ ਸੀਟ ਦੇ ਉੱਤੇ ਬਹਿ ਚੁੱਕੇ ਨੇ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ A V eighteen news, Harpreet Walia ਜੀ ਅਤੇ ਵਿੱਕੀ ਵਡੇਰਾ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੂੰਗੀ ਔਰ ਮੈਨੂੰ ਬਹੁਤ ਖੁਸ਼ੀ ਹੈ, ਅੱਜ ਪਹਿਲੇ ਨਵਰਾਤਰੇ ਵਾਲੇ ਦਿਨ ਮੇਰਾ ਬੇਟਾ ਡਾਕਟਰ ਮਿਨਾਲ KHANNA ਇਸ ਹਸਪੀਟਲ ਨੂੰ ਜੁਆਇਨ ਕਰ ਰਿਹਾ ਹੈ ਔਰ as cardiologist, and he wants to serve this area. Doctor Minal Khanna ਬਹੁਤ ਹੀ ਮਿਹਨਤੀ ਡਾਕਟਰ ਹੈ ਔਰ।
ਠੀਕ ਹੈ ਜੀ, ਕਈ ਵਾਰੀ ਕਹਿੰਦੇ ਨੇ ਇਮੋਸ਼ਨਸ have no words, ਕਿਉਂਕਿ ਮਾਂ-ਬਾਪ ਦੀਆਂ ਭਾਵਨਾਵਾਂ ਉਹੀ ਹੁੰਦੀਆਂ ਨੇ, ਉਹੀ ਜਜ਼ਬਾਤ ਹੁੰਦੇ ਨੇ, ਕਿਉਂਕਿ ਜਦੋਂ ਬੱਚਾ ਇਸ ਲੈਵਲ ਤੇ ਪਹੁੰਚਦਾ ਵਾ ਤਾਂ ਕਈ ਵਾਰੀ, ਜਦ ਕਿ ਮੈਮ ਨੇ ਸਾਡੇ ਬਹੁਤ ਵਧੀਆ ਆਪ ਵੀ ਸਪੋਕਸਪਰਸਨ ਨੇ, ਆਪ ਵੀ ਆਈ ਵੀ ਐਫ ਦੇ ਮਾਹਰ ਨੇ ਤੇ ਬਹੁਤ ਲੰਬੇ ਟਾਈਮ ਤੋਂ ਆਪਣੀਆਂ ਸੇਵਾਵਾਂ ਦੇ ਰਹੇ ਨੇ। ਮਿਨਾਲ ਜੀ, ਤੁਹਾਡਾ ਟਾਈਮ ਬੜਾ ਪ੍ਰੀਸ਼ੀਅਸ ਹੈ ਸਰ। ਲਾਸਟ ਦੇ ਵਿੱਚ ਜੇਕਰ ਕਿਸੇ ਨੇ, ਕਈ ਵਾਰੀ ਹੁੰਦਾ ਸਰ ਬੰਦਾ ਫਿਜ਼ੀਕਲੀ ਨਹੀਂ ਪਹੁੰਚ ਪਾਉਂਦਾ ਹੈਗਾ, ਜੇਕਰ ਉਹਨਾਂ ਨੇ ਕੋਈ ਆਨਲਾਈਨ ਕੰਟੈਕਟ ਕਰਨਾ ਹੋਵੇ ਜਾਂ ਤੁਹਾਡੇ ਨਾਲ ਪਰਸਨਲੀ ਰਾਬਤਾ ਕਾਇਮ ਕਰਨਾ ਹੋਵੇ ਤਾਂ ਸਰ ਜੇਕਰ ਤੁਹਾਡਾ ਨੰਬਰ ਹੈ ਤਾਂ ਉਹ ਵੀ ਪਲੀਜ਼ ਸਾਡੇ ਚੈਨਲ ਰਾਹੀਂ ਜ਼ਰੂਰ ਸ਼ੇਅਰ ਕਰ ਦਿਓ।
ਸਰ, ਵੈਸੇ ਤਾਂ ਮੈਂ ਇੱਥੇ ਚੌਵੀ ਘੰਟੇ ਅਵੇਲੇਬਲ ਹੁੰਦਾ, ਪਰ ਜੇ ਕਿਸੇ ਲਈ ਪਹੁੰਚਣਾ ਸੰਭਵ ਨਹੀਂ ਹੈਗਾ ਤਾਂ ਮੇਰਾ ਨੰਬਰ ਹੈਗਾ six three six zero nine eight six two zero five. ਇਹ 'ਤੇ WhatsApp ਜਾਂ ਫਿਰ ਕਾਲ ਕਰਕੇ ਤੁਸੀਂ ਮੇਰੇ ਨਾਲ ਕਦੇ ਵੀ ਗੱਲ ਕਰ ਸਕਦੇ ਹੋ, ਕਿਸੇ ਵੀ ਟਾਈਮ, ਕੋਈ ਟਾਈਮ ਦੀ ਕੋਈ ਲਿਮਿਟ ਨਹੀਂ ਹੈਗੀ ਅਤੇ ਮੈਂ ਇੱਥੇ ਹਰ ਟਾਈਮ ਅਵੇਲੇਬਲ ਹੋਊਂਗਾ ਵੈਸੇ ਅਤੇ ਸਾਰੀ ਸੇਵਾਵਾਂ ਆਪਣੀ ਪ੍ਰੋਵਾਈਡ ਕਰੂੰਗਾ।
Thank you very much ਜੀ। ਪਹਿਲਾਂ ਡਾਕਟਰ KHANNA, ਮੈਮ KHANNA ਆਪਣੀਆਂ ਸੇਵਾਵਾਂ ਦੇ ਰਹੇ ਨੇ, ਅਗਲੀ ਪੀੜ੍ਹੀ ਵੀ ਤਿਆਰ ਹੈ ਜੀ ਆਪਣੀਆਂ ਸੇਵਾਵਾਂ ਦੇਣ ਲਈ। ਮੇਨ ਖੁਸ਼ੀ ਦੀ ਗੱਲ ਇਹ ਹੈ ਜੀ ਕਿ ਸਾਡੇ ਸ਼ਹਿਰ ਦਾ ਸਭ ਤੋਂ ਅਪਡੇਟਿਡ ਇਹ ਹਸਪੀਟਲ ਹੈ, ਜਿਹਦੇ ਲਈ ਕਿ ਸਾਡਾ ਸ਼ਹਿਰ ਜਾਣਿਆ ਜਾਂਦਾ ਹੈ, ਕਿਉਂਕਿ ਪਹਿਲਾਂ ਸਾਨੂੰ ਸਾਰਿਆਂ ਨੂੰ ਕਦੇ ਲੁਧਿਆਣਾ, ਜਲੰਧਰ, ਮੋਹਾਲੀ, ਦਿੱਲੀ ਤੱਕ ਜਾਣਾ ਪੈਂਦਾ ਸੀ, ਈਵਨ ਕਿ ਛੋਟੀ ਤੋਂ ਛੋਟੀ ਪ੍ਰੋਬਲਮ ਲਈ ਵੀ। ਬਟ KHANNA ਸਾਹਿਬ ਦੀ ਐਫਰਟ, KHANNA ਸਾਹਿਬ ਦੀ ਹਾਰਡ ਵਰਕ, KHANNA ਸਾਹਿਬ ਦੀ ਡੈਡੀਕੇਸ਼ਨ ਤੇ ਕੰਮ ਦੇ ਪ੍ਰਤੀ ਉਹਨਾਂ ਦੀ ਜਿਹੜੀ ਲਗਨ ਹੈ, ਉਹ ਕਦੇ ਵੀ ਕਦੇ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਨਹੀਂ ਰਹੀ ਤੇ ਉਹੀ ਚੀਜ਼ ਦਾ ਨਤੀਜਾ ਹੈ ਕਿ ਅੱਜ ਨਵੀਂ ਪੀੜ੍ਹੀ ਹੈ ਜਿਹੜੀ, ਉਹ ਵੀ ਆਪਣੀਆਂ ਸੇਵਾਵਾਂ ਦੇਣ ਨੂੰ ਤਿਆਰ ਹੈ। ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਟੋਟਲੀ ਫੈਮਿਲੀ ਨੂੰ ਬੈਸਟ ਆਫ ਲੱਕ ਕਹਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਜਿਵੇਂ ਕਿ ਡਾਕਟਰ ਦੰਪਤੀ ਨੇ ਸ਼ਹਿਰ ਦੀ, ਇਲਾਕੇ ਦੀ ਸੇਵਾ ਕੀਤੀ, ਉਵੇਂ ਵੀ ਮਿਨਾਲ ਜੀ ਵੀ ਇੱਕ ਕਦਮ ਵਧਾ ਕੇ ਸੇਵਾ ਕਰਨ। Thank you ਜੀ, thank you very much.